ਜਿਵੇਂ ਤੁਹਾਨੂੰ ਪਤਾ ਹੀ ਆ, ਆਪਣਾ ਚੈਨਲ Rana Sandhu yaar punjabi ਆਪਣਾ ਚੈਨਲ ਆ। ਜਿਵੇਂ ਵੱਖ-ਵੱਖ ਟੌਪਿਕ, ਵਿਸ਼ੇ, ਮੁੱਦੇ ਆਪਾਂ ਇਸ਼ੂ ਡਿਬੇਟ ਆਪਾਂ ਕਰਦੇ ਰਹਿੰਦੇ ਆ। ਅੱਜ ਦਾ ਟੌਪਿਕ ਆਪਣਾ ਗਰਮੀਆਂ। ਗਰਮੀਆਂ ਤੋਂ ਬਚਣਾ ਚਾਹੀਦਾ। ਗਰਮੀਆਂ ਬੱਚਿਆਂ ਨੂੰ ਬਹੁਤ ਜਲਦੀ ਜ਼ੁਕਾਮ, ਖਾਂਸੀ, ਬੁਖਾਰ, ਛਾਤੀ ਬਹੁਤ ਵੀਕਨੈਸ ਆ ਜਾਂਦੀ ਆ। ਜਿੱਦਾਂ ਹੁਣ ਵੇਖੋ ਗਰਮੀ ਦੀਆਂ ਜੂਨ ਜੁਲਾਈ ਦੀਆਂ ਛੁੱਟੀਆਂ, ਬੱਚਿਆਂ ਨੂੰ ਠੰਡੇ ਇਲਾਕੇ 'ਚ ਘੁਮਾਓ, ਕੁੱਲੂ, ਮਨਾਲੀ, ਸ਼ਿਮਲਾ, ਡਲਹੌਜੀ। ਤੇ ਜੇ ਬੱਚਿਆਂ ਨੂੰ ਗੁਰੂ ਨਾਲ ਪ੍ਰਤੀ ਪਿਆਰ ਆ, ਹੇਮਕੁੰਟ ਸਾਹਿਬ, ਹਜ਼ੂਰ ਸਾਹਿਬ, ਦਰਬਾਰ ਸਾਹਿਬ ਜਾਓ, ਝਬਾਲ ਗੁਰਦੁਆਰੇ ਜਾਓ, ਪਹੂਵਿੰਡ ਸਾਹਿਬ ਜਾਇਆ ਕਰੋ ਹਰ ਐਤਵਾਰ। ਕਿੰਨਾ ਚੁਪਹਿਰਾ ਦਾ ਵੇਖੋ ਮਨ ਤਨ ਅੱਜ ਕੱਲ੍ਹ ਚੁਪਹਿਰਾ ਕਿੰਨਾ, ਕਿਉਂਕਿ ਬਾਬਾ ਦੀਪ ਸਿੰਘ ਦੀ ਮਾਨਤਾ ਪਤਾ ਕਿਉਂ ਵਧੀ ਹੈ ਤੁਹਾਨੂੰ? ਵੇਖੋ ਹੁਣ ਦਰਬਾਰ ਸਾਹਿਬ ਲੋਕੀ ਰੁਮਾਲਾ ਲੈ ਕੇ ਜਾਂਦੇ ਆ, ਲੋਕੀ ਗੱਡੀਆਂ, ਕਾਰਾਂ ਕਿੰਨਾ ਕੁਛ ਚੜਾਉਂਦੇ ਆ। ਬਾਬੇ ਦੀਪ ਸਿੰਘ ਨੇ ਆਪਣਾ ਸੀਸ ਚੜਾਇਆ ਉੱਥੇ। ਜਦੋਂ ਆਪਾਂ ਪਰਿਕਰਮਾ ਕਰਦੇ ਆ ਦਰਬਾਰ ਸਾਹਿਬ ਦੀਆਂ, ਉੱਥੇ ਮਹਾਰਾਜ ਦਾ ਬਣਿਆ ਵਾ ਪਰਿਕਰਮਾ ਸਥਾਨ, ਕਿਉਂਕਿ ਬਾਬੇ ਦੀਪ ਸਿੰਘ ਨੇ ਆਪਣਾ ਸੀਸ ਭੇਟਾ ਕੀਤਾ ਸੀ, ਤਾਂ ਗੁਰੂ ਰਾਮਦਾਸ ਨੇ ਵਰ ਦਿੱਤਾ ਵੀ ਤੂੰ ਸਾਡੇ ਲਈ ਸੀਸ ਭੇਟਾ ਕੀਤਾ ਵਾ ਤੇ ਤੇਰੀ ਮੰਨਤਾ ਮੇਰੇ ਵਾਂਗੂ ਜ਼ਿਆਦਾ ਹੋਊਗੀ। ਇਸ ਕਰਕੇ ਬਾਬਾ ਦੀਪ ਸਿੰਘ ਦੇ ਚੁਪਹਿਰੇ ਮੰਨਤਾ ਲੱਗਦੀ ਆ। ਬਾਕੀ ਜਿਹੜੇ ਬੱਚੇ ਦੇ ਗੁਰੂ ਨਾਲ ਪਿਆਰ ਆ, ਉਹ ਗੁਰਦੁਆਰਾ ਦੀ ਯਾਤਰਾ ਕਰੋ। ਜਿਹੜੇ ਬੱਚੇ ਆਂਦੇ ਆ ਸਾਨੂੰ ਘੁੰਮਣ ਦਾ ਸ਼ੌਂਕ ਆ, ਉਹ ਠੰਡੇ ਇਲਾਕੇ 'ਚ ਜਾਓ। ਤੇ ਗਰਮੀ ਵਿੱਚ ਆਪਣਾ ਸਰੀਰ ਨੂੰ ਤੰਦਰੁਸਤੀ ਲਈ ਸ਼ਰਬਤ ਹੋ ਗਿਆ, ਨਿੰਬੂ ਪਾਣੀ ਹੋ ਗਿਆ, ਇੱਦਾਂ ਚਾਹ ਨੂੰ ਛੱਡੋ, ਬਾਕੀ ਠੰਡੀਆਂ ਲੱਸੀ ਪੀਓ, ਦੁੱਧ, ਦਹੀਂ, ਘਿਓ, ਕਿਉਂਕਿ ਸਰੀਰ ਨੂੰ ਜਿੰਨਾ ਧਿਆਨ ਰੱਖੋਗੇ ਉਨਾ ਹੀ, ਕਿਉਂਕਿ ਸਰੀਰ ਹੋਊਗਾ ਆਪਾਂ ਤੁਰਾਂ ਫਿਰਾਂਗੇ। ਹੁਣ ਬੱਚਿਆਂ ਨੂੰ ਜਦੋਂ ਆਪਾਂ ਬਾਹਰ ਜਾਣਾ, ਬਾਹਰ ਅੰਦਰ ਜਾਣਾ ਵਾ, ਉਹਨਾਂ ਦਾ ਬਹੁਤ ਸੇਫਟੀ ਧਿਆਨ ਰੱਖੋ, ਕਿਉਂਕਿ ਅੱਜ ਕੱਲ੍ਹ ਕੁੜੀਆਂ ਤੇ ਚਲੋ ਆਪਣਾ ਚੁੰਨੀ ਲਪੇਟ ਲੈਂਦੀਆਂ ਸਕੂਟਰੀ 'ਤੇ, ਜਿਨ੍ਹਾਂ ਕੋਲ ਗੱਡੀ ਏਸੀ ਹੈਗਾ ਉਹ ਤਾਂ ਵਧੀਆ, ਜਿਹੜੇ ਮੇਰੇ ਵਰਗੇ ਸਕੂਟਰ ਮੋਟਰਸਾਈਕਲਾਂ ਵਾਲੇ, ਸਾਈਕਲ 'ਤੇ ਵੀ ਵੀਰ ਜਿਹੜੇ ਆਪਣੇ ਮਿਡਲ ਕਲਾਸ, ਉਹਨਾਂ ਨੂੰ ਬੇਨਤੀ ਹੈ ਵੀ ਜਾਂ ਤਾਂ ਕੈਪ ਪਾ ਲਓ, ਜਾਂ ਪਰਨਾ ਬੰਨ੍ਹ ਲਿਆ ਕਰੋ, ਜਾਂ ਰੁਮਾਲ ਨਾਲ ਆਪਣਾ ਸਰੀਰ ਢੱਕਿਆ ਕਰੋ, ਕਿਉਂਕਿ ਸਰੀਰ ਹੈਗਾ ਤੇ ਆਪਣਾ ਆਪਾਂ ਤੁਰਾਂ ਫਿਰਾਂਗੇ, ਖਾਵਾਂ ਪੀਵਾਂਗੇ। ਜੇ ਸਰੀਰ ਨਾ ਹੋਊ ਤਾਂ ਫਿਰ ਖਾਣ ਪੀਣ 'ਤੇ ਵੀ ਪ੍ਰੋਬਲਮ ਆਉਂਦੀ ਆ। ਜਿੱਦਾਂ ਵੇਖੋ ਹੁਣ ਕੱਪੜੇ ਲੋਅਰ ਹੋ ਗਿਆ, ਕੈਪਰੀ, ਟੀ ਸ਼ਰਟਾਂ ਪਾਓ, ਕਿਉਂਕਿ ਗਰਮੀ ਤੋਂ ਬਚੋ। ਗਰਮੀ 48, 49, 50 ਡਿਗਰੀ ਟੈਂਪਰੇਚਰ ਇਸ ਟਾਈਮ ਜਾ ਰਿਹਾ ਹੈ, ਕਿਉਂਕਿ ਜੇਠ, ਹਾੜ ਤੇ ਸੌਣ ਭਾਦੋਂ ਵਿੱਚ ਚਲੋ ਝੜੀਆਂ ਆ ਗਈਆਂ, ਧੁੱਪ ਲੱਗ ਗਈ, ਹਨੇਰੀ ਆ ਗਈ। ਆਹ ਜਿਹੜਾ ਜੇਠ ਹਾੜ ਦੀਆਂ ਧੁੱਪਾਂ, ਇਹ ਹੁਣ ਝੋਨਾ ਲਾਉਣਾ ਵੇਖੋ, ਪਨੀਰੀ ਪੁੱਟਣੀ, ਝੋਨਾ ਲਾਉਣਾ ਵੇਖੋ, ਪਾਣੀ ਤੱਤਾ, ਲੋਆਂ ਵਗ ਰਹੀਆਂ ਅੱਜ ਕੱਲ੍ਹ। ਜਿਨ੍ਹਾਂ ਤੋਂ ਗੱਡੀ ਉਹ ਤੇ ਚਲੋ ਮਤਲਬ ਏਸੀ ਊਸੀ ਹੈ, ਤੇ ਜਿਨ੍ਹਾਂ ਤੋਂ ਮੋਟਰਸਾਈਕਲ ਆ ਉਹ ਥੋੜ੍ਹਾ ਜਿਹਾ ਆਪਣੀ ਕੇਅਰ ਧਿਆਨ ਦੇਣ ਆਪਣੇ ਮਤਲਬ ਸਰੀਰ ਵੱਲ। ਬਾਕੀ ਅਸੀਂ ਤਾਂ ਆਹੁੰਦੇ ਹਾਂ ਵੀ ਸਰੀਰ 'ਚ ਥੋੜ੍ਹਾ ਡਾਇਟ ਥੋੜ੍ਹੀ ਆਪਣੇ ਘਰ ਦੀ ਵਰਤੋਂ, ਜਿੱਦਾਂ ਮਤਲਬ ਆਪਣਾ ਲੱਸੀ ਹੋ ਗਿਆ, ਦੁੱਧ, ਦਹੀਂ, ਮੱਖਣ ਹੋ ਗਿਆ, ਘਰ ਦੀਆਂ ਚੀਜ਼ਾਂ। ਹੁਣ ਜ਼ਿਮੀਂਦਾਰ ਭਰਾ ਵੇਖੋ ਸਰੀਰ ਕਿੱਡੇ ਵਧੀਆ, ਬਲ ਤੰਦਰੁਸਤੀ ਉਹਨਾਂ ਦੀ, ਉਹ ਆਪ ਹੀ ਮੱਝਾਂ ਨਵਾਉਂਦੇ ਆ, ਟੋਕਾ ਵਾਹੁੰਦੇ ਆ, ਕਿੰਨਾ ਸਰੀਰ ਵਧੀਆ ਫਿੱਟ ਉਹਨਾਂ ਦਾ। ਜ਼ਿਮੀਂਦਾਰ ਭਰਾ ਹੈਂ ਕੰਮ ਕਰਦੇ ਰਹਿੰਦੇ, ਵੇਸਲੇ ਨਹੀਂ ਹੋ ਗਏ, ਆਲਸੀ। ਅੱਜ ਕੱਲ੍ਹ ਆਪਣਾ ਯੰਗ ਜਨਰੇਸ਼ਨ ਪਤਾ ਚੱਕਰ ਪਤਾ ਕੀ ਆ, ਆਪਣੇ ਦਿਲ ਦੀ ਗੱਲ ਦੱਸਦਾ। ਅੱਜ ਕੱਲ੍ਹ ਮੁੰਡੇ ਸੋਹਲ ਹੋ ਗਏ ਆ, ਜਿਹੜਾ ਆਪਣਾ ਆਲਸੀ ਜਿਹੇ ਹੋ ਗਏ ਆ ਵੀ ਚੱਲ ਬਾਪੂ ਹੈਗਾ, ਪੈਨਸ਼ਨ ਆਉਂਦੀ ਆ, ਜਾਂ ਬਾਹਰ ਬੂਰ ਦਾ ਟੂਰ ਲੱਗ ਜੂਗਾ, ਜਾਂ ਕੰਮ ਤੋਂ ਵੇਸਲੇ ਹੋ ਗਏ ਆ। ਅੱਜ ਕੱਲ੍ਹ ਆਂਹਦੇ ਆ ਵੀ ਸਰੀਰ ਐ ਆਲਸ ਜਿਹੀ ਹੋ ਗਈ, ਜਿੱਦਾਂ ਮਤਲਬ ਆਂਹਦੇ ਘਾਲੋਂ ਜਿਹਾ ਬੰਦਾ ਕਰ ਲੈਂਦਾ ਯਾਰ ਮੁੜਕਾ ਆ ਗਿਆ। ਮੁੜਕਾ ਤਾਂ ਆਉਂਦਾ, ਆਪਣੇ ਸਰੀਰ ਚੋਂ ਗੰਦ ਮੰਦ ਬਾਹਰ ਨਿਕਲਦਾ, ਮੁੜਕਾ ਤਾਂ ਆਉਂਦਾ ਵਾ। ਸਰੀਰ ਨੂੰ ਜਿੱਡਾ ਫਿੱਟ ਚੀੜਾ ਬਣਾਓ, ਸਰੀਰ ਨੂੰ ਕੰਮ ਕਾਰ ਕਰਨਾ ਚੀੜਾ ਬਣਾਓ, ਕਿਉਂਕਿ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ। ਮਿਹਨਤ ਕਰਾਂਗੇ, ਫਲ ਮਹਾਰਾਜ ਨੇ ਪਾਉਣਾ। ਉਹ ਵੇਂਹਦਾ ਵੀ ਇਹਦਾ ਮੈਂ ਤਾਂ ਹੀ ਸਾਥ ਦੇਵਾਂ ਜੇ ਇਹ ਮਿਹਨਤ ਕਰਦਾ। ਬਾਕੀ ਮਹਾਰਾਜ ਨੂੰ ਵੀ ਮੰਨਿਆ ਕਰੋ, ਕਿਉਂਕਿ ਜਿਹੜਾ ਮਨ ਆ ਇਹਨੂੰ ਨਾਮ ਨੇ ਕੰਟਰੋਲ ਕਰਨਾ। ਨਾਮ ਦਾ 1, 2, 5, 10 ਮਿੰਟ, ਭਾਵੇਂ ਅੱਧਾ ਘੰਟਾ, ਜਿੰਨਾ ਤੁਸੀਂ ਕੱਢ ਸਕਦੇ। ਵੇਖੋ, 5-5, 6-6 ਘੰਟੇ ਆਪਾਂ ਯੂਟਿਊਬ, ਫੇਸਬੁੱਕ ਵੇਖੋ, ਰੱਬ ਕਿੱਡਾ ਸਿਆਣਾ, ਉਹਨੇ 6 ਘੰਟੇ ਕੰਮ ਦਿੱਤਾ ਤੇ 6 ਘੰਟੇ ਰਾਤ ਦਿੱਤੀ। ਜੇ ਬੰਦਾ 6 ਘੰਟੇ ਦਿਨੇ ਕੰਮ ਕਰਦਾ, ਉਹਨੇ ਰਾਤ 6 ਘੰਟੇ ਸੌਣ ਨੂੰ ਵੀ ਦਿੱਤੀ ਵੀ ਇਹ ਸਰੀਰ ਨੂੰ ਕੋਈ ਰੋਗ ਨਾ ਲੱਗੇ, ਤੰਦਰੁਸਤੀ। ਇਸ ਤੇ ਵੇਖੋ, ਰਾਤ ਨੂੰ ਰਾਤ ਹੁੰਦੀ ਹੈ, ਦਿਨੇ ਦਿਨ ਚੜ੍ਹਦਾ, ਹਨਾ? ਵੀ ਦਿਨੇ ਕੰਮ ਕਰੋ, ਰਾਤ ਨੂੰ ਸੋਵੋ। ਇੱਦਾਂ ਹੀ ਆਪਣਾ ਜੋ ਵੀ ਪ੍ਰੋਸੈਸ ਟਾਈਮ ਟੇਬਲ ਬਣਾ ਲਓ। ਵੇਖੋ, ਹੁਣ ਖੇਤ ਨੂੰ ਪਾਣੀ ਲਾਉਂਦੇ ਆਪਾਂ, ਉਹ ਕਿਉਂਕਿ ਵੱਟਾਂ ਪਾ ਲੈਂਦੇ ਆਪਾਂ, ਵੱਟਾਂ ਪਾ ਕੇ ਤੇ ਖੇਤ ਨੂੰ ਪਾਣੀ ਲਾਉਣਾ ਸੌਖਾ ਹੋ ਜਾਂਦਾ ਵਾ। ਇੱਦਾਂ ਹੀ ਆਪਣੇ ਸਰੀਰ ਦਾ ਆਪਣਾ ਜਿਹੜਾ ਵੀ ਡੇਲੀ ਰੂਟੀਨ ਆ, ਆਪਣਾ ਟਾਈਮ ਟੇਬਲ ਬਣਾਓ। ਜਿੱਦਾਂ ਵੇਖੋ, ਸਵੇਰੇ ਉੱਠ ਕੇ ਮੇਰਾ ਟਾਈਮ ਟੇਬਲ ਵੇਖ ਲਓ, ਮੈਂ ਸਵੇਰੇ ਉੱਠ ਕੇ ਪਹਿਲਾਂ ਫੋਨ ਚਾਰਜ ਲਾਉਣਾ, ਫਿਰ ਨਹਾ ਧੋ ਕੇ ਰੋਟੀ ਪਾਣੀ ਛਕ ਕੇ ਓਨਾ ਚਿਰ ਨੂੰ ਫੋਨ ਚਾਰਜ ਹੋ ਜਾਂਦਾ। ਕਿਉਂਕਿ ਜਿੱਦਾਂ ਜਿਹੜਾ ਆਪਣਾ ਫੋਨ ਆ, ਇਹ ਵੀ ਵੇਖ ਲਓ ਆਪਣਾ ਰੋਟੀ ਮੰਗਦਾ, ਇਹਨੂੰ ਚਾਰਜ ਚਾਹੀਦਾ। ਇੱਦਾਂ ਹੀ ਆਪਣੇ ਸਰੀਰ ਨੂੰ ਜਿੱਦਾਂ ਰੋਟੀ ਪਾਣੀ ਚਾਹੀਦਾ, ਇੱਦਾਂ ਹੀ ਹਰ ਚੀਜ਼ ਦਾ ਟਾਈਮ ਟੇਬਲ ਬਣਾਓ। ਜਿਹੜਾ ਬੰਦਾ ਸਮੇਂ ਦੀ ਕਦਰ ਕਰਦਾ, ਸਮਾਂ ਉਹਦੀ ਕਦਰ ਕਰਦਾ। ਜੇ ਆਪਾਂ ਸਮੇਂ ਨੂੰ ਖਰਾਬ ਕਰਨਾ, ਸਮਾਂ ਤੁਹਾਨੂੰ ਬਰਬਾਦ ਕਰ ਦੂਗਾ। ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਤਾਂ ਮੈਂ ਉਦਾਹਰਨ, ਐਗਜ਼ਾਮਪਲ ਹਰ ਟੌਪਿਕ 'ਚ ਦਿੰਦਾ ਵੀ ਸੌਖਾ ਸਮਝ ਆ ਜੇ। ਹੁਣ ਗੁਰੂ ਨੂੰ ਮੰਨਿਆ ਕਰੋ, ਬਾਣੀ ਸੁਣਿਆ ਕਰੋ, ਕਿਉਂਕਿ ਜਿੱਦਾਂ ਹੁਣ ਵੇਖ ਲਓ ਕੰਪਿਊਟਰ ਤੇ ਆਪਾਂ ਜਿਹੜਾ ਵੀ ਬਟਨ ਨੱਪਾਂਗੇ ਨਾ, ਉਹ ਚੀਜ਼ ਨਿਕਲ ਆਉਣੀ, ਉਹ ਸੇਵ ਜਿਹੜੀ ਚੀਜ਼ ਉਹ ਨਿਕਲ ਆਉਣੀ। ਇੱਦਾਂ ਹੀ ਆਪਣਾ ਦਿਮਾਗ ਆ। ਨਸ਼ੇ ਜਿਹੜੇ ਲੋਕੀ ਕਰਦੇ, ਡਰੱਗਸ ਕਰਦੇ, ਚਿੱਟਾ, ਸਰ੍ਹਾਣਾ, ਕੋਕੀਨ, ਅਫੀਮ, ਭੁੱਕੀ, ਡੋਡੇ, ਇਹ ਚੀਜ਼ਾਂ। ਬਾਕੀ ਚੰਗੇ ਨਸ਼ੇ ਕਰੋ, ਗੁਰੂ ਕੋਈ ਢਾਡੀ, ਕਵੀਸ਼ਰੀ, ਕਥਾ, ਕੀਰਤਨ, ਕੋਈ ਚੰਗੀਆਂ ਗੱਲਾਂ ਸੁਣੋ, ਜਿਹਦੇ ਪਾਸੇ ਬੰਦੇ ਦਾ ਦਿਮਾਗ ਜਾਵੇ। ਹੁਣ ਵੇਖੋ, 10-12 ਦਿਨ ਤੁਸੀਂ ਪਰਨਾ ਬੰਨ੍ਹ ਲਿਆ, ਦਾੜ੍ਹੀ ਨਾ ਕਟਾਈ 13-14 ਦਿਨ, ਤੇ 15-16 ਦਿਨ ਤੁਹਾਡਾ ਦਿਲ ਕਰਨਾ ਨਹੀਂ ਜਾਣ ਤੇ ਨਾਈ ਤੋਂ। ਪਰਨਾ 15 ਤੇ 20-15 ਦਿਨ ਬੰਨ੍ਹ ਲਿਆ ਜਦੋਂ। ਹੁਣ ਵੇਖੋ, ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ, ਉਦੋਂ ਆਪਾਂ ਆਹਨੇ ਆ ਵੀ ਉਹਦੇ ਲਾਗੇ ਆਉਂਦੇ ਆਪਾਂ ਵੀ ਦਾੜ੍ਹੀ ਨਾ ਆਪਾਂ ਵਾਲ ਕਟਾਉਣੇ ਆ, ਤੇ ਕਈ ਉਦੋਂ ਹੀ ਫਿਰ ਸਿੱਖੀ ਧਾਰ ਲੈਂਦੇ। ਇੱਦਾਂ ਹੀ ਜਿੱਦਾਂ ਜਿੱਧਰ ਮਨ ਚਲ ਗਿਆ ਤੁਹਾਡਾ ਉੱਧਰ ਹੀ, ਕਿਉਂਕਿ ਹੁਣ ਤਨ ਮੇਰਾ ਇਹ ਮਨ, ਆਪਾਂ ਨੂੰ ਗੁਰਦੁਆਰੇ ਵੀ ਆਉਣੇ ਆ, ਅਸੀਂ ਗੁਰਦੁਆਰੇ ਬੈਠੇ ਆ, ਜ਼ਿਆਦਾ ਲੋਕਾਂ ਦਾ ਧਿਆਨ ਆ ਵੀ ਤਨ ਦੀ ਖੁਰਾਕ, ਤਨ ਦੀ ਖੁਰਾਕ ਆਪਣੀ ਲੰਗਰ 'ਚ ਹੁੰਦੀ ਆ। ਨਿੰਬੂ ਪਾਣੀ ਪੀ ਲਿਆ, ਸ਼ਰਬਤ ਪੀ ਲਈ, ਛਬੀਲ ਪੀ ਲਈ, ਲੱਸੀ, ਦੁੱਧ, ਦਹੀਂ, ਆਪਣਾ ਪ੍ਰਸ਼ਾਦਾ ਪਾਣੀ। ਮਨ ਦੀ ਜਿਹੜੀ ਆਪਾਂ ਮਨ ਦੀ ਖੁਰਾਕ ਉਹ ਆਪਾਂ ਬਹੁਤ ਘੱਟ ਲੈਂਦੇ। ਦੀਵਾਨ ਹਾਲ 'ਚ ਆਪਾਂ ਬਹੁਤ ਘੱਟ ਬਹਿੰਦੇ ਹਾਂ, ਆਪਣਾ ਮੱਥਾ ਟੇਕ ਕੇ 2-3 ਮਿੰਟ ਹਾਜ਼ਰੀਆਂ ਲਵਾ ਕੇ ਚੱਲ ਜਾਂਦੇ ਹਾਂ। ਤਨ ਦੀ ਖੁਰਾਕ ਆਪਾਂ ਪੂਰੀ ਨਹੀਂ ਕਰਦੇ ਤਨ। ਇਸ ਕਰਕੇ ਬੇਨਤੀ ਹੈ ਵੀ ਗਰਮੀਆਂ ਤੋਂ ਬਚਾਓ, ਬੱਚਿਆਂ ਨੂੰ ਵੀ ਬਚਾਓ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।